Welcome back another video. ਤੇ ਅੱਜ ਇਨਫੋਰਮੇਸ਼ਨ ਵਾਲੀ ਵੀਡੀਓ ਹੋਣ ਵਾਲੀ ਆ। ਤੇ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਕਾਰਾਂ ਵਗੈਰਾ ਖੜੀਆਂ ਹੋਈਆਂ ਨੇ, ਪਿੱਛੇ ਡਰਾਈਵਿੰਗ ਲਾਇਸੈਂਸ ਦਾ ਟਰੈਕ ਹੈਗਾ ਆ ਤੇ ਆ ਪਿੱਛੇ ਤੁਸੀਂ ਡਰਾਈਵਿੰਗ ਲਾਇਸੈਂਸ ਦੇ ਜਿਹੜਾ ਆਫਿਸ ਹੈ ਮੇਨ, ਆਪਾਂ ਖੜੇ ਆ ਮਲੇਰਕੋਟਲੇ ਪੰਜਾਬ ਦੇ ਵਿੱਚ। ਇੱਕ ਡਰਾਈਵਿੰਗ ਲਾਇਸੈਂਸ ਜਿਹੜਾ ਮੇਨ ਹੈਵੀ ਲਾਇਸੈਂਸ ਬਣਦੇ ਨੇ, ਛੋਟੇ ਵਾਲੇ ਤਾਂ ਜਿਹੜੇ ਕਾਰਾਂ ਹੁੰਦੀਆਂ ਨੇ ਪਿੱਛੇ ਆਲਟੋ ਵਗੈਰਾ, i20, ਇਹਨਾਂ ਦਾ ਡਰਾਈਵਿੰਗ ਲਾਇਸੈਂਸ ਤਾਂ ਤੁਸੀਂ ਆਪਣੇ ਲੋਕਲ ਸ਼ਹਿਰ ਤੋਂ ਬਣਵਾ ਸਕਦੇ ਹੋ, ਬਟ ਜਿਹੜਾ ਹੈਵੀ ਲਾਇਸੈਂਸ ਹੁੰਦਾ ਜਾਂ ਤਾਂ ਬਣੂਗਾ ਬਠਿੰਡੇ ਦੇ ਵਿੱਚ ਜਾਂ ਫਿਰ ਮਲੇਰਕੋਟਲੇ ਤੋਲੇਵਾਲ ਪਿੰਡ ਦੇ ਵਿੱਚ। ਤੇ ਅੱਜ ਦੀ ਵੀਡੀਓ ਐਦਾਂ ਦੀ ਹੋਊਗੀ, ਕੁਝ ਫਾਲਤੂ ਵੀ ਕੁਝ ਗੱਲਾਂ ਨਹੀਂ ਹੋਣਗੀਆਂ, ਮੇਨ ਮੇਨ ਗੱਲਾਂ ਵੀ ਤੁਸੀਂ ਆਪਣਾ ਕਿਹੜੇ ਸ਼ਹਿਰ ਤੋਂ ਕਿੱਥੇ ਜਾਣਾ ਆ, ਕਿਉਂਕਿ ਜਿੱਥੇ ਖੜੇ ਹੋਣੇ ਆ ਆਪਾਂ ਉਹ ਹੈਗਾ ਜੀ ਤੋਲੇਵਾਲ ਪਿੰਡ ਤੇ ਇਹਦਾ ਰਸਤਾ, ਸਾਰੀ ਜਾਣਕਾਰੀ, ਤੁਹਾਨੂੰ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਨੇ, ਕੀ ਕੀ ਲੱਗਣਾ ਆ।
ਤੇ ਆ ਬੋਰਡ ਲੱਗਿਆ ਨਜ਼ਰ ਆ ਜਾਏਗਾ ਤੁਹਾਨੂੰ ਉੱਪਰ, ਨਾਭਾ ਥਾਪਰ ਕਾਲਜ ਦੇ ਨਾਲ ਮੁੜਦੀ ਹੈ, ਠੀਕ ਹੈ। ਤੇ ਆ ਸਾਹਮਣੇ ਤੁਹਾਡਾ ਥਾਪਰ ਕਾਲਜ ਆ ਗਿਆ। ਥਾਪਰ ਕਾਲਜ ਤੋਂ ਸਿੱਧਾ ਕਿ ਥੋੜਾ ਜਿਹਾ ਹੋਣਾ ਆ ਤੁਸੀਂ, ਤੇ ਸੱਜੇ ਪਾਸੇ ਲਾਈਟਾਂ ਆ ਗਈਆਂ ਤੇ ਟਰਨ ਕਰਨਾ ਆ, ਤੇ ਇੱਥੋਂ ਦੀ ਟਰਨ ਕਰਕੇ ਤੁਸੀਂ ਨਾਭਾ ਰੋਡ ਤੇ ਚੜ ਜਾਣਾ ਆ। ਤੇ ਵੈਸੇ ਤਾਂ ਇਹ ਟੋਲ ਰੋਡ ਹੈ ਤੇ ਰਸਤੇ ਵਿੱਚ ਇੱਕ ਤੁਹਾਨੂੰ ਟੋਲ ਵੀ ਦੇਖਣ ਨੂੰ ਮਿਲੂਗਾ। ਗੁਰਦੁਆਰਾ ਸਾਹਿਬ ਆ ਗਿਆ ਕਲਿਆਣ ਦਾ, ਤੇ ਜਿੱਥੇ ਸਕੂਲ ਵੀ ਹੈਗਾ ਆ, ਗਵਰਨਮੈਂਟ ਸਕੂਲ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਨਾਲ ਹੀ ਟੋਲ ਪਲਾਜ਼ਾ ਆ ਗਿਆ ਆ। ਇੱਥੇ ਗੂਗਲ ਪੇ ਵਗੈਰਾ ਤੇ ਹਨਾ ਨਾ ਕੋਈ QR code, ਨਾ ਫਾਸਟੈਗ, ਆ ਚੀਜ਼ਾਂ ਨਹੀਂ ਹੈਗੀ। ਕੈਸ਼ ਸਾਰਾ ਕੰਮ ਚੱਲ ਰਿਹਾ ਆ ਤੇ ਨਾ ਹੀ ਕੋਈ ਦੇਖਦਾ ਆ। ਪਰ ਆਪਣੀ ਸਰਕਾਰ ਬਹੁਤ ਵਧੀਆ ਆ ਤੇ ਇਹਨੂੰ ਥੋੜੇ ਕੁ ਟਾਈਮ ਤੱਕ ਹਟਾ ਦਿੱਤਾ ਜਾਏਗਾ, ਠੀਕ ਹੈ। ਵੱਧ ਤੋਂ ਵੱਧ 3-4 ਹੋਰ ਮਹੀਨੇ, ਮਾਰਚ ਦਾ ਮਹੀਨਾ ਚੱਲ ਰਿਹਾ ਆ, ਇਹਨੂੰ ਹਟਾ ਦਿੱਤਾ ਜਾਏਗਾ। ਇਹ ਹੈਗਾ ਜੀ ਕੈਸ਼। ਟੋਲ ਦੀ ਪਰਚੀ ਆਪਾਂ ਕਟਾ ਲਈ ਹੈ, ਠੀਕ ਹੈ ਜੀ। 58 ਰੁਪਏ ਹੈਗਾ ਆ ਤੇ ਅਪ ਡਾਊਨ ਦਾ। ਆ ਬੋਰਡ ਆ ਗਿਆ ਸੀਗਾ, ਪੁਲਿਸ ਚੌਂਕੀ ਰੋਟੀ ਪੁੱਲ, ਰੋਟੀ ਦਾ ਪੁੱਲ ਆ ਜਾਂਦਾ ਆ, ਨਾਭੇ ਨੂੰ ਮੁੜਨਾ ਆ, ਠੀਕ ਹੈ। ਇੱਥੇ ਜਵਾਕ ਖੜੇ ਵੀ ਨਜ਼ਰ ਆ ਜਾਣਗੇ, ਇੱਥੇ ਬੱਸਾਂ ਖੜਦੀਆਂ ਨੇ। ਥੋੜੀ ਕੁ ਦੂਰ ਪਹੁੰਚੇ ਆ ਆਪਾਂ ਤੇ ਉਸ ਤੋਂ ਬਾਅਦ ਦੋ ਰਸਤੇ ਜਾਂਦੇ ਨੇ, ਇੱਕ ਤਾਂ ਚੱਲ ਜਾਏਗਾ ਜੀ ਨਾਭੇ ਨੂੰ, ਇੱਕ ਚੱਲ ਜਾਏਗਾ ਮਲੇਰਕੋਟਲੇ ਨੂੰ। ਨਾਲ ਰਾਧਾ ਸੁਆਮੀ ਦਾ ਡੇਰਾ ਆ ਤੇ ਇਹਦੇ ਨਾਲ ਨਾਲ ਤੁਸੀਂ ਜਾਈ ਜਾਣਾ ਆ, ਠੀਕ ਹੈ। ਬਸ ਤੁਸੀਂ ਸਮਝ ਲਓ ਵੀ ਇਹ ਰੋਡ ਹੁਣ ਆਪਾਂ ਚੜ ਗਏ ਆ ਨਾ, ਤਾਂ ਇਹ ਰੋਡ ਨੂੰ ਤੁਸੀਂ ਛੱਡਣਾ ਨਹੀਂ ਹੈਗਾ, ਠੀਕ ਹੈ। ਆ ਤੁਹਾਨੂੰ ਬੋਰਡ ਨਜ਼ਰ ਆਏਗਾ ਹੁਣ ਇੱਥੇ, ਆ ਦੇਖ ਸਕਦੇ ਹੋ ਵੀਡੀਓ ਸਲੋ ਕਰਕੇ।
ਪਿੱਛੇ ਬੋਰਡ ਆਇਆ ਸੀਗਾ, ਬੋਰਡ ਤੋਂ ਤੁਸੀਂ ਤਕਰੀਬਨ ਤਕਰੀਬਨ ਇੱਥੋਂ 35 ਕਿਲੋਮੀਟਰ ਹੁਣ ਆਪਾਂ ਮਲੇਰਕੋਟਲੇ ਜਾਣਾ ਆ। ਉਸ ਤੋਂ ਬਾਅਦ 11 ਕਿਲੋਮੀਟਰ ਅੱਗੇ ਤੋਲੇਵਾਲ ਪਿੰਡ ਆਊਗਾ ਤੇ ਮੁੜਨਾ ਆ। ਸਾਹਮਣੇ ਆ ਗਿਆ ਦੁਲੱਦੀ ਗੇਟ, ਠੀਕ ਹੈ, ਅਸੀਂ ਦੁਲੱਦੀ ਗੇਟ। ਤੇ ਇਸ ਤੋਂ ਬਾਅਦ ਹੁਣ ਜਿਹੜੀ ਰੋਡ ਤੁਸੀਂ ਚੜ੍ਹੇ ਹੋ ਆਪਾਂ ਬਿਲਕੁਲ ਸਿੱਧਾ, ਇੱਥੋਂ 29 ਕਿਲੋਮੀਟਰ ਮਲੇਰਕੋਟਲਾ ਹੈ, ਬਿਲਕੁਲ ਸਿੱਧਾ ਜਾਣਾ ਹੈ, ਕਿਤੇ ਵੀ ਨਹੀਂ ਮੁੜਨਾ ਹੈਗਾ, ਬਿਲਕੁਲ ਸਿੱਧਾ। ਟੋਲ ਪਲਾਜ਼ਾ ਆਊਗਾ, ਠੀਕ ਹੈ ਜੀ। ਟੋਲ ਪਲਾਜ਼ੇ ਤੋਂ ਸਿਰਫ 100 ਮੀਟਰ ਪਹਿਲਾਂ ਤੁਸੀਂ ਖੱਬੇ ਹੱਥ ਮੁੜ ਜਾਣਾ ਆ। ਤੁਹਾਨੂੰ ਉੱਥੇ ਇੱਕੋ ਹੀ ਮਤਲਬ ਸਾਰੇ ਖੇਤ ਨੇ, ਇੱਕ ਡਰਾਈਵਿੰਗ ਸੈਂਟਰ ਬਣਿਆ ਨਜ਼ਰ ਆ ਜਾਊਗਾ। ਤੁਸੀਂ ਕਿਸੇ ਨੂੰ ਪੁੱਛਣ ਦੀ ਵੀ ਲੋੜ ਨਹੀਂ ਜ਼ਿਆਦਾ। ਤੋਲੇਵਾਲ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਉੱਥੋਂ ਤੁਸੀਂ ਫੋਟੋ ਸਟੇਟ ਵਗੈਰਾ ਕਰਾ ਸਕਦੇ ਹੋ, ਠੀਕ ਹੈ। ਜਿਹੜੇ ਵੀ ਲਾਇਸੈਂਸ ਵਗੈਰਾ, ਡਰਾਈਵਿੰਗ ਲਾਇਸੈਂਸ ਲੈ ਕੇ ਨਹੀਂ ਆ ਰਹੇ, ਤੁਸੀਂ ਆਪਣਾ ਫੋਟੋ ਸਟੇਟ ਵਗੈਰਾ ਉੱਥੋਂ ਕਰਾ ਸਕਦੇ ਹੋ। ਅਸੀਂ ਵੀ ਉੱਥੋਂ ਹੀ ਕਰਾਈ ਸੀਗੀ, ਕਿਉਂਕਿ ਘਰ ਕੁਝ ਡਾਕੂਮੈਂਟ ਕਈ ਵਾਰ ਐਂ ਹੁੰਦਾ ਨਾ ਵੀ ਤੁਹਾਡਾ ਏਜੰਟ ਜਾਂ ਤੁਸੀਂ ਨਹੀਂ ਲੈ ਕੇ ਆ ਸਕਦੇ ਹੋ ਮੌਕੇ ਤੇ, ਤਾਂ ਤੋਲੇਵਾਲ ਪਿੰਡ ਦੇ ਵਿੱਚ ਮੇਨ ਫੋਟੋ ਸਟੇਟ ਵਾਲੇ ਵੀ ਬਾਈ ਬੈਠੇ ਹੋਏ ਨੇ, ਬੜੇ ਵਧੀਆ ਤੇ ਸਸਤੇ, 1 ਰੁਪਏ ਦੀ ਫੋਟੋ ਸਟੇਟ ਹੈ ਨਾ, ਹੁੰਦਾ ਕੀ ਹੈ 1 ਰੁਪਿਆ। ਤੇ ਫਿਰ ਬਸ ਉਸ ਤੋਂ ਥੋੜਾ ਕੁ ਦੂਰ 100 ਮੀਟਰ ਆਪਾਂ ਖੱਬੇ ਮੁੜਨਾ ਹੈ। ਲੋ ਜੀ, ਆ ਗਿਆ ਤੋਲੇਵਾਲ ਪਿੰਡ, ਠੀਕ ਹੈ। ਆਹ ਗੁਰਦੁਆਰਾ ਸਾਹਿਬ ਹੈ, ਉਹ ਸਾਹਮਣੇ ਫੋਟੋ ਸਟੇਟ ਦੀ ਦੁਕਾਨ ਹੈ, ਠੀਕ ਹੈ। ਤੁਸੀਂ ਇੱਥੋਂ ਆ ਕੇ ਫੋਟੋ ਸਟੇਟ ਕਰਾ ਸਕਦੇ ਹੋ, ਠੀਕ ਹੈ। ਕਿਤੇ ਵੀ ਨਹੀਂ ਮੁੜਨਾ ਹੈਗਾ, ਗੁਰਦੁਆਰੇ ਤੋਂ ਬਿਲਕੁਲ ਸਿੱਧਾ ਹੀ ਜਾਣਾ ਆ, ਠੀਕ ਹੈ। ਇੱਥੋਂ ਇੱਕ ਛੋਟੀ ਜਿਹੀ ਆਏਗੀ ਪੁਲੀ, ਤੇ ਆਹ ਆ ਗਈ ਪੁਲੀ ਹੁਣ, ਠੀਕ ਹੈ। ਆਹ ਪੁਲੀ ਆ ਗਈ, ਉਹ ਸਾਹਮਣੇ ਟੋਲ ਪਲਾਜ਼ਾ ਆ, ਠੀਕ ਹੈ। ਉਹ ਸਾਹਮਣੇ ਟੋਲ ਪਲਾਜ਼ਾ ਆ। ਟੋਲ ਪਲਾਜ਼ੇ ਤੋਂ ਇੱਥੇ ਮੁੜਨਾ ਹੈ ਤੁਸੀਂ। ਆ ਬੋਰਡ ਲੱਗਿਆ ਡਰਾਈਵਿੰਗ ਸੈਂਟਰ, ਠੀਕ ਹੈ। ਆ ਆ ਜਾਏਗਾ ਡਰਾਈਵਿੰਗ ਸੈਂਟਰ।
ਮੇਨ ਜਿਹੜੇ ਸਰ ਦਾ ਨਾਮ ਹੈ ਉਹ ਬੱਗਾ ਸਰ ਹੈਗੇ ਨੇ, ਬਾਹਲੇ ਹੀ ਘੈਂਟ, ਮਤਲਬ ਜਿਹਨੂੰ ਕਹਿੰਦੇ ਨਾ ਵੀ ਡਾਊਨ ਟੂ ਅਰਥ। ਤੇ ਵੀ ਤੁਸੀਂ ਇੱਕ ਇੱਕ ਚੀਜ਼, ਮੈਂ ਦੂਜੇ ਵਾਲੇ ਮਾਹੂਆਣੀ ਦੀ ਗੱਲ ਕਰਾਂ ਬਠਿੰਡੇ, ਕੁਛ ਆਪਣੇ ਸਟੂਡੈਂਟਾਂ ਦੇ ਜਿਹੜੇ ਰਿਵਿਊ ਮਿਲੇ ਸੀਗੇ, ਕਿਉਂਕਿ ਇੱਥੇ ਐਂ ਤਾਂ ਹੈਗਾ ਨਹੀਂ ਨਾ ਫਿਕਸ ਏਜ ਦੇ ਲੋਕ ਆਉਂਦੇ ਨੇ, ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਆਉਂਦੇ ਨੇ, 45 ਸਾਲ ਦੇ ਬੰਦੇ ਵੀ ਡਰਾਈਵਿੰਗ ਲਾਇਸੈਂਸ ਬਣਾਉਣ ਆ ਰਹੇ ਨੇ। ਪਰ ਜਿਹੜੀ ਹੁਣ ਮਾਹੂਵਿੰਡ ਦੀ ਮੈਂ ਗੱਲ ਕਰ ਰਿਹਾ ਬਠਿੰਡੇ ਦੀ, ਉੱਥੇ ਵੀ ਬੱਚੇ ਜਾਂਦੇ ਨੇ ਵੀ ਇੱਕ ਕਮਰੇ ਵਿੱਚ ਬੈਠ ਕੇ ਆ ਜਾਂਦੇ ਨੇ। ਬਟ ਜਿਹੜਾ ਇੱਥੇ ਹੈਗਾ ਆ ਆਪਣਾ ਮਲੇਰਕੋਟਲੇ ਬੱਗਾ ਸਰ ਦੀ ਜਿਹੜੀ ਕਲਾਸ ਆਪਾਂ ਲਗਾਈ ਹੈ, ਅੱਗੇ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਪੂਰੀ ਕਲਾਸ ਹੈ ਨਾ, ਵੀ ਕਿਹੜੀ ਕਿਹੜੀ ਇਨਫੋਰਮੇਸ਼ਨ, ਇੰਨੀ ਕੁ ਵਧੀਆ ਜਾਣਕਾਰੀ, ਸ਼ਾਇਦ ਹੀ ਤੁਸੀਂ ਉੱਥੇ ਬੋਰ ਹੋਵੋ, ਨੀਂਦ ਆਏਗੀ ਤੁਹਾਨੂੰ, ਹੈ ਨਾ, ਸ਼ਾਇਦ ਹੀ, ਮੈਨੂੰ ਨਹੀਂ ਲੱਗਦਾ ਵੀ। ਸਾਡੀ ਕੱਲ੍ਹ 60 ਬੱਚਿਆਂ ਦੀ ਕਲਾਸ ਸੀਗੀ, ਇੰਨੀ ਕੁ ਵਧੀਆ ਕਲਾਸ ਹੈ ਨਾ ਵੀ ਆਪਾਂ ਮਤਲਬ ਜਾਣਕਾਰੀ ਦਿੱਤੀ ਹੈ। ਵੈਸੇ ਤਾਂ ਵੀ ਜਦੋਂ ਆਪਾਂ ਲਾਇਸੈਂਸ ਬਣਾਉਣ ਜਾਂਦੇ ਹਾਂ ਜਾਂ ਹੈ ਨਾ ਵੀ ਕੋਈ ਨਹੀਂ ਦਿੰਦਾ ਇਹੋ ਜਿਹੀ ਜਾਣਕਾਰੀ, ਬਟ ਉਹਨਾਂ ਨੇ ਆਪਣੇ ਵੱਲੋਂ ਇੱਕ ਤਰ੍ਹਾਂ ਦੇ ਕਹਿੰਦੇ ਨੇ ਫ੍ਰੀ ਦੀ ਜਾਣਕਾਰੀ ਤੁਹਾਨੂੰ ਦੇ ਦਿੱਤੀ ਹੈ, ਨਾ ਹੀ ਕੋਈ ਪੈਸੇ ਲਏ ਤੁਹਾਡੇ ਤੋਂ। ਅਤੇ ਉਹਨਾਂ ਦਾ ਫਰਜ਼ ਬਣਦਾ ਵੀ ਨਹੀਂ ਸੀਗਾ ਵੀ ਚਲੋ ਵੀ ਵੀ ਜਿਹੜਾ ਆਉਂਦਾ ਵੀ ਚਲੇ ਜਾਂਦਾ ਹੈ ਨਾ। ਪਰ ਮੈਂ ਕਹਿਣਾ ਚਾਹੂੰਗਾ ਵੀ ਉਹਨਾਂ ਨੇ ਆਪਣੀ ਜੋ ਕਹਿੰਦੇ ਮਤਲਬ ਜੋ ਆਪਣੇ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਦੀ ਜਰਨੀ ਰਹੀ ਆ ਉਹਨਾਂ ਦੀ ਜ਼ਿੰਦਗੀ ਦੀ, ਜਿਹੜੇ ਜਿਹੜੇ ਪੁਆਇੰਟ ਤੇ ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ। ਤੇ ਆ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਟਰੈਕ ਬਣਿਆ ਹੋਇਆ ਆ। ਮੈਂ ਬਾਕੀ ਹੁਣ ਤੁਹਾਨੂੰ ਸਾਰਾ ਟਰੈਕ ਦਿਖਾਉਣਾ ਆ, ਠੀਕ ਹੈ, ਅੰਦਰ ਲੈ ਕੇ ਚੱਲਦਾ ਆ। ਤੇ ਡੌਕੂਮੈਂਟ ਕਿਹੜੇ ਕਿਹੜੇ ਲੱਗਣੇ ਆ ਮੈਂ ਪਹਿਲਾਂ ਹੀ ਤੁਹਾਨੂੰ ਦੱਸਦਾ। ਇਹਦੇ ਵਿੱਚ ਤਿੰਨ ਡੌਕੂਮੈਂਟ ਲੱਗਦੇ ਨੇ। ਇੱਕ ਤਾਂ ਆਪਣਾ original driving licence, Aadhaar card, ਠੀਕ ਹੈ, ਤੇ ਇੱਕ ਆਪਣਾ ਜਿਹੜਾ ਲਰਨਿੰਗ ਵਾਲਾ ਜੇ ਤੁਸੀਂ ਬਣਾ ਕੇ ਲੈ ਕੇ ਆ ਰਹੇ ਹੋ, ਠੀਕ ਹੈ, ਤਾਂ ਤੁਸੀਂ ਇਹ ਤਿੰਨ ਚੀਜ਼ਾਂ ਲੈ ਕੇ ਆਉਣੀ ਹੈ, ਵਿਦ ਫੋਟੋ ਸਟੇਟ ਲੈ ਕੇ ਆਉਣੀ ਹੈ, ਠੀਕ ਹੈ, ਆਪਣੇ ਘਰੋਂ ਦੀ ਹੀ ਕਰਾ ਕੇ ਇਹਨਾਂ ਤਿੰਨਾਂ ਚੀਜ਼ਾਂ ਦੀ। ਤੇ ਇੱਕ 35 ਬਾਈ 45 ਦੀ ਫੋਟੋ ਜ਼ਰੂਰ ਤੁਸੀਂ ਲੈ ਕੇ ਆਇਓ, ਠੀਕ ਹੈ, ਜੋ ਇੱਥੇ ਤੁਹਾਨੂੰ ਕੰਮ ਆਊਗੀ। ਜੇ ਤੁਹਾਨੂੰ ਮਤਲਬ ਤੁਸੀਂ ਨਹੀਂ ਵੀ ਲੈ ਕੇ ਆ ਰਹੇ ਤਾਂ ਕੋਈ ਫਾਲਤੂ ਕਹਿੰਦੇ ਨਾ ਵੀ ਹਊਆ ਡਰਨ ਦੀ ਲੋੜ ਨਹੀਂ ਹੈਗੀ। ਤਾਂ ਨੇੜੇ ਹੀ ਇੱਥੇ ਤੋਲੇਵਾਲ ਪਿੰਡ ਦੇ ਕੋਲੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਇੱਥੇ ਫੋਟੋ ਸਟੇਟ ਦੀ ਦੁਕਾਨ ਹੈਗੀ ਹੈ, ਤੁਸੀਂ ਉੱਥੋਂ ਦੀ ਆ ਕੇ ਆਪਣੀ ਫੋਟੋ ਸਟੇਟ ਕਰਾ ਸਕਦੇ ਹੋ। ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਹਾਂ। ਸਾਹਮਣੇ ਬਾਹਰ ਨਿਕਲ ਕੇ ਤੁਸੀਂ ਇੱਥੇ ਪਾਰਕਿੰਗ ਵਾਧੂ ਹੈ, ਠੀਕ ਹੈ, ਤੇ ਗੱਡੀਆਂ ਪਾਰਕ ਕਰ ਸਕਦੇ ਹੋ ਤੁਸੀਂ। ਅੰਦਰ ਕਲਾਸ ਲੱਗਣ ਤੋਂ ਬਾਅਦ ਤਕਰੀਬਨ ਤਕਰੀਬਨ 1 ਵਜੇ ਤੋਂ ਲੈ ਕੇ 1:30 ਵਜੇ ਤੱਕ, 2 ਵੀ ਲੱਗ ਜਾਂਦੇ ਨੇ ਕਦੀ, ਠੀਕ ਹੈ, ਜਿਸ ਹਿਸਾਬ ਸਿਰ ਬੰਦੇ ਆਉਂਦੇ ਨੇ। ਤੇ ਜਿਸ ਹਿਸਾਬ ਸਿਰ ਕੱਲ੍ਹ ਸਾਡੀ ਕਲਾਸ ਦੇ ਵਿੱਚ ਤਕਰੀਬਨ 70 ਜਾਣੇ ਸੀਗੇ। ਤੇ ਤੁਸੀਂ ਇੱਥੇ ਆ ਕੇ ਰੋਟੀ ਵਗੈਰਾ ਦਾ ਪੂਰਾ ਪ੍ਰਬੰਧ ਹੈ, ਇਹ ਨਹੀਂ ਹੈਗਾ ਵੀ ਹੈ ਨਾ, ਕਿਉਂਕਿ 10 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਕਲਾਸ ਲੱਗਦੀ ਹੈ। ਖਾਣ ਪੀਣ ਦਾ ਸਾਰਾ ਪ੍ਰਬੰਧ ਹੈਗਾ ਆ ਪੂਰਾ ਇੱਥੇ, ਤੇ ਉੱਥੇ ਤੁਹਾਨੂੰ ਰੋਟੀ ਵੀ ਮਿਲ ਜੂਗੀ, ਠੀਕ ਹੈ, ਇੱਥੇ ਫਰੈਸ਼, ਇਹ ਨਹੀਂ ਹੈਗਾ ਵੀ ਕੱਲ੍ਹ ਦੀ ਪਰਸੋਂ ਦੀ।
ਇੱਕ ਹੋਰ ਗੱਲ, ਜੇ ਤੁਸੀਂ ਦੂਰ ਦੁਰਾਡੇ ਤੋਂ ਆ ਰਹੇ ਹੋ ਤਾਂ ਇੱਥੋਂ ਆ ਕੇ ਤੁਸੀਂ ਇੱਥੇ ਰਾਤ ਰੁਕ ਵੀ ਸਕਦੇ ਹੋ। ਆਹ ਰਮਨ ਟੀ ਸਟਾਲ ਵਾਲਾ ਬਾਈ ਹੈਗਾ ਆ, ਸਿਰਫ 300 ਰੁਪਏ ਦਾ ਰੂਮ ਹੈ, ਜਿਹਦੇ ਵਿੱਚ ਤੁਹਾਨੂੰ ਰੋਟੀ ਵੀ ਮਿਲੇਗੀ ਖਾਣ ਨੂੰ ਅਤੇ ਨਾਲ ਰਹਿਣ ਨੂੰ ਵੀ। ਪਿੰਡਾਂ ਵਾਲੇ ਕਿੰਨੇ ਸਾਫ ਦਿਲ ਦੇ ਨੇ ਹੈ ਨਾ ਵੀ ਚੰਗੇ, ਅਤੇ ਸਿਰਫ 300 ਰੁਪਈਆਂ ਦੇ ਵਿੱਚ। ਅਤੇ ਜਿਹੜੇ ਜਿਹੜੇ ਦੂਰੋਂ ਆ ਰਹੇ ਨੇ ਅੰਮ੍ਰਿਤਸਰ, ਜਲੰਧਰ ਅਤੇ ਉੱਧਰੋਂ ਦੀ ਹੈ ਨਾ, ਤਾਂ ਜ਼ਰੂਰ ਇੱਕ ਵਾਰ ਜੇ ਨਹੀਂ ਮੌਕਾ ਘਰ ਵਾਪਸ ਜਾਣ ਦਾ, ਬੱਸਾਂ ਨਹੀਂ ਮਿਲਦੀਆਂ, ਤਾਂ ਬਾਈ ਕੋਲੇ ਕਮਰਾ ਲੈ ਲਿਓ ਅਤੇ ਨੇੜੇ ਪੈ ਜੂਗਾ।
ਪਰ ਇੱਥੇ ਖਾਣ ਪੀਣ ਨੂੰ ਨੂਡਲ, ਬਰਗਰ ਤੇ ਕੁਰਕੁਰੇ, ਚਿਪਸ, ਸਭ ਕੁਛ, ਚਾਹ ਮੱਠੀ, ਹਰੇਕ ਚੀਜ਼ ਤੁਹਾਨੂੰ ਮਿਲਦੀ ਹੈ ਇੱਥੇ, ਠੀਕ ਹੈ। ਜਦੋਂ ਵੀ ਰਿਫਰੈਸ਼ਮੈਂਟ ਹੁੰਦੀ ਹੈ, ਰਿਸੈਸ ਹੁੰਦੀ ਹੈ, ਜਿਵੇਂ ਆਪਣੇ ਕਾਲਜਾਂ ਅਤੇ ਸਕੂਲਾਂ ਦੇ ਵਿੱਚ ਹੁੰਦੀ ਸੀ। ਤੇ ਉਸ ਤੋਂ ਬਾਅਦ ਆਪਾਂ ਦੁਬਾਰਾ ਅੰਦਰ ਚੱਲਦੇ ਹਾਂ।
ਆ ਹੈਗਾ ਜੀ ਅਸ਼ੋਕ ਲੀਲੈਂਡ, ਤੇ ਇੱਥੇ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਹੁੰਦੇ ਨੇ ਉਹ ਤੁਹਾਨੂੰ ਦਿਖਾਉਂਦੇ ਆ। ਐਂਟਰ ਕਰਦੇ ਆ ਸਰ, ਸਵੇਰੇ ਸਵੇਰੇ ਜਦੋਂ ਐਂਟਰ ਕਰਦੇ ਆ ਨਾ, ਇਹ ਬਾਈ ਤੁਹਾਡੇ ਪਹਿਲੀ ਨਜ਼ਰ ਆ ਜਾਣਗੇ, ਠੀਕ ਹੈ, ਜਿਹਦੇ ਵਿੱਚ ਇੱਥੇ ਤੁਸੀਂ ਆਪਣੇ ਡਾਕੂਮੈਂਟ ਭਰਨੇ ਆ।
ਆਹ ਫਾਰਮ ਭਰ ਕੇ ਤੁਸੀਂ ਦੇਣਾ ਹੁੰਦਾ ਜੀ, ਠੀਕ ਹੈ ਜੀ। ਅਤੇ ਇਹਦੇ ਵਿੱਚ ਤੁਸੀਂ ਇੱਕ ਫੋਟੋ ਲਾਉਣੀ ਆ 35 ਬਾਈ 45 ਦੀ, ਅਤੇ ਇੱਕ ਆਪਣਾ ਆਧਾਰ ਕਾਰਡ, ਇੱਕ ਆਪਣਾ ਪੁਰਾਣਾ ਲਾਇਸੈਂਸ, ਅਤੇ ਜਿਹੜਾ ਤੁਹਾਡੇ ਕੋਲ ਲਰਨਿੰਗ ਲਾਇਸੈਂਸ ਜਿਹੜਾ ਬਣ ਕੇ ਆਉਂਦਾ ਹੁੰਦਾ ਨਾ ਜੀ, ਉਹ ਲਾਉਣਾ ਆ, ਠੀਕ ਹੈ। ਅਤੇ ਆਹ ਤਿੰਨ ਡਾਕੂਮੈਂਟ ਦੀ ਫੋਟੋ ਸਟੇਟ ਜ਼ਰੂਰ ਲੈ ਕੇ ਆਇਓ ਅਤੇ ਨਾਲ ਫੋਟੋ 35 ਬਾਈ 45 ਦੀ, ਅਤੇ ਇਹ ਨਾਲ ਹੀ ਤੁਹਾਨੂੰ ਆਪਣੇ ਸਟੈਂਪ ਕਰਕੇ ਦੇ ਦੇਣਗੇ ਅਤੇ ਤੁਹਾਡਾ ਪਤਾ, ਨਾਮ ਸਭ ਕੁਛ ਲਿਖਣਗੇ, ਠੀਕ ਹੈ। ਰਜਿਸਟਰ 'ਤੇ ਤੁਸੀਂ ਦੋ ਸਾਈਨ ਕਰਨੇ ਆ।
ਵੀ ਤੁਸੀਂ ਕਲਾਸ ਲਗਾ ਸਕਦੇ ਹੋ, ਠੀਕ ਹੈ। ਇਹ ਕਲਾਸਰੂਮ ਹੈ ਇਹਨਾਂ ਦਾ, ਅੰਦਰ ਦੀ ਤੁਹਾਨੂੰ ਵੀਡੀਓ ਦਿਖਾਵਾਂਗੇ, ਠੀਕ ਹੈ।
ਕਾਫੀ ਲੋਕਾਂ ਨੇ ਨਹੀਂ ਦੇਖੀ ਹੋਊਗੀ, ਜਦੋਂ ਹੈਵੀ ਲਾਇਸੈਂਸ ਬਣਾਉਣ ਜਾਂਦੇ ਹਾਂ ਤਾਂ ਉੱਦਾਂ ਟੈਸਟ ਹੁੰਦਾ ਆ ਸੜਕਾਂ 'ਤੇ, ਅਤੇ ਆਹ ਨਵੀਂ ਚੀਜ਼ ਆ ਤੁਸੀਂ ਹੁਣ ਵੀਡੀਓ ਦੇ ਵਿੱਚ ਦੇਖ ਰਹੇ ਹੋ। ਪ੍ਰੋਪਰ ਇੱਦਾਂ ਫੀਲ ਆਏਗਾ ਵੀ ਤੁਸੀਂ ਇੱਕ ਗੱਡੀ ਚਲਾ ਰਹੇ ਹੋ, ਠੀਕ ਹੈ। ਬਾਹਰਲੀਆਂ ਤਕਨੀਕਾਂ ਹੁਣ ਆਪਣੇ ਪੰਜਾਬ ਦੇ ਵਿੱਚ ਵੀ ਆ ਚੁੱਕੀਆਂ ਨੇ। ਤੁਸੀਂ ਕਿੱਦਾਂ ਕਲੱਚ ਗੇਅਰ ਪਾਉਣਾ ਆ, ਠੀਕ ਹੈ। ਇਹ ਦੋ ਸ਼ੀਸ਼ੇ ਨੇ ਸਾਈਡ ਵਾਲੇ, ਠੀਕ ਹੈ। ਇਹ ਵਿਚਕਾਰ ਸੜਕ ਹੈ ਅਤੇ ਨਾਲ ਬੈਕ ਸ਼ੀਸ਼ਾ ਆ, ਹੈ ਨਾ, ਦੂਜੇ ਵਾਲਾ। ਇੱਦਾਂ ਲੱਗ ਰਿਹਾ ਵੀ ਜਿਵੇਂ ਬਿਲਕੁਲ ਹੀ ਆਪਾਂ ਸੜਕ 'ਤੇ ਗੱਡੀ ਚਲਾ ਰਹੇ ਹਾਂ। ਜਿਵੇਂ ਜਿਵੇਂ ਤੁਸੀਂ ਇਹ ਗੇਅਰ ਚੇਂਜ ਕਰੀ ਜਾਓਗੇ, ਜਿਵੇਂ ਜਿਵੇਂ ਆਪਾਂ ਸੜਕ 'ਤੇ ਚੱਲਦੇ ਹਾਂ ਨਾ, ਆਪਾਂ ਗੇਅਰ ਚੇਂਜ ਕਰਦੇ ਰਹਿੰਦੇ ਹਾਂ, ਉੱਦਾਂ ਆਪਾਂ ਗੇਅਰ ਚੇਂਜ ਕਰੀ ਜਾਵੇਂ ਤਾਂ ਆਪਾਂ ਨੂੰ ਆਡੀਓ ਦੇ ਵਿੱਚ ਵੀ ਪੂਰਾ ਫੀਲ ਆਊਗੀ ਅਤੇ ਸੁਣਨ ਨੂੰ ਮਿਲੂਗਾ ਵੀ ਸੈਕਿੰਡ ਗੇਅਰ, ਥਰਡ ਗੇਅਰ, ਅਤੇ ਨਾਲ ਨਾਲ ਤੁਹਾਨੂੰ ਸਮਝਾਈ ਜਾਣਗੇ ਵੀ ਤੁਸੀਂ ਇੱਦਾਂ ਇੱਦਾਂ ਚਲਾਉਣਾ ਆ।
ਹੈਗਾ ਜੀ ਟਰੈਕ ਆਪਣਾ, ਤੇ 2 ਦਿਨ ਦੀ ਟ੍ਰੇਨਿੰਗ ਤੋਂ ਬਾਅਦ ਸਰਟੀਫਿਕੇਟ ਮਿਲੇ ਨੇ ਆਪਣੇ ਅਸ਼ੋਕ ਲੀਲੈਂਡ ਦੇ ਡਰਾਈਵਿੰਗ ਸੈਂਟਰ ਤੋਂ, ਠੀਕ ਹੈ ਜੀ। ਇਹ
William Jeet, sir, thank you. Thank you ਜੀ। ਗਗਨਪਾਲ ਸਿੰਘ।
ਮੇਰਾ ਨਾਮ ਰਮਨਦੀਪ ਸਿੰਘ ਸਿੱਧੂ। ਮੈਂ ਕੱਲ 5/3/2024 ਨੂੰ ਤੋਲੋਵਾਲ, ਜੋ ਅਸ਼ੋਕ ਲੇਲੈਂਡ ਵਾਲਿਆਂ ਦਾ ਟ੍ਰੇਨਿੰਗ ਸੈਂਟਰ ਹੈ, ਉੱਥੇ ਆਇਆ ਸੀ ਤੇ ਸਰ ਨੇ ਬਹੁਤ ਵਧੀਆ ਟ੍ਰੇਨਿੰਗ ਦਿੱਤੀ ਤੇ ਬਹੁਤ ਜ਼ਿਆਦਾ ਸਾਨੂੰ ਨੌਲੇਜ ਮਿਲੀ, ਜਿਨ੍ਹਾਂ ਚੀਜ਼ਾਂ ਦਾ ਸਾਨੂੰ ਪਤਾ ਨਹੀਂ ਸੀ ਰੋਡ ਤੇ ਟ੍ਰੈਫਿਕ ਨਿਯਮਾਂ ਬਾਰੇ, ਉਹ ਸਰ ਨੇ ਸਾਨੂੰ ਸਾਰਾ ਦੱਸਿਆ ਤੇ ਸਰ ਨੇ ਸਾਨੂੰ ਦੱਸਿਆ ਵੀ ਜਿੱਥੇ ਤੁਸੀਂ ਗਲਤ ਨਹੀਂ ਹੈਗੇ, ਉੱਥੇ ਤੁਸੀਂ ਕਹਿ ਵੀ ਸਕਦੇ ਹੋ ਵੀ ਹਾਂ, ਸਾਡੀ ਇੱਥੇ ਗਲਤੀ ਨਹੀਂ ਹੈਗੀ, ਤੁਹਾਡਾ ਚਲਾਨ ਵੀ ਨਹੀਂ ਬਣਦਾ ਬਕਾਇਦਾ। ਬਹੁਤ ਜ਼ਿਆਦਾ ਨੌਲੇਜ ਹੈ ਜੋ ਸਰ ਨੇ ਸਾਨੂੰ ਦਿੱਤੀ ਹੈ। ਮੈਂ ਉਹ ਸਰ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦੀ ਹਾਂ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ, ਜਿਨ੍ਹਾਂ ਬੰਦਿਆਂ ਨੂੰ ਨੌਲੇਜ ਚਾਹੀਦੀ ਹੈ ਟ੍ਰੈਫਿਕ ਬਾਰੇ, ਸਰ ਲਵੇ ਆ ਕੇ ਇੱਥੇ ਤੋਲੋਵਾਲ ਸੈਂਟਰ ਵਿਖੇ ਆ ਕੇ ਆਪਦੀ ਕਲਾਸ ਲਵਾਉਣ ਤੇ ਚੰਗੀ ਨੌਲੇਜ ਗੇਨ ਕਰਕੇ ਅੱਗੇ ਆਪਦੀ ਜੋ ਟ੍ਰੈਫਿਕ ਤੇ ਆਪਾਂ ਰੋਡ ਤੇ ਫਿਰਦੇ ਆ, ਉਹ ਤੇ ਆਪਦੀ ਜ਼ਿੰਦਗੀ ਨੂੰ ਸੇਫ ਤੇ ਸੁਰੱਖਿਅਤ ਰੱਖਣ। ਮੈਂ ਸਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।